ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਇਹ ਕੱਲ੍ਹ ਵਾਲੀ ਘਰ ਕੱਲ੍ਹ ਵਾਲੀ ਕਹਾਣੀ ਦੀ ਵੀ ਦੂਸਰਾ ਪਾਰਟ ਹੈ ਜੀ, ਜੋ ਕਿਸਾਨ ਤੇ ਉਸ ਦੇ ਪੁਰਾਣੇ ਘਰ ਦੀ ਕਹਾਣੀ ਹੈ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਕੱਲ੍ਹ ਵਾਲੀ ਕਹਾਣੀ ਦਾ ਦੂਸਰਾ ਪਾਰਟ। ਜਦੋਂ ਗੁਰਦਿੱਤੇ ਦੇ ਬੱਚੇ ਉਸ ਨੂੰ ਕਹਿਣ ਲੱਗੇ ਕਿ ਅਸੀਂ ਸ਼ਹਿਰ ਜਾਣਾ ਚਾਹੁੰਦੇ ਹਾਂ, ਤਾਂ ਉੱਥੇ ਹੀ ਉਸ ਦੀ ਛੋਟੀ ਹਰਵੀਰ ਨੂੰ ਵੀ ਹਾਲੇ ਆਪਣਾ ਘਰ ਪਿਆਰਾ ਸੀ। ਉਹ ਕਹਿੰਦੀ ਸੀ, ਮੈਂ ਤਾਂ ਕਦੇ ਵੀ ਇੱਥੋਂ ਨਹੀਂ ਜਾਵਾਂਗੀ, ਮੇਰਾ ਤਾਂ ਦਿਲ ਇਸੇ ਵਿਹੜੇ ਵਿੱਚ ਹੈ। ਸੁਹਾਗਣ ਦੋਹੀ ਪਾਸੇ ਖਿੱਚੀ ਜਾ ਰਹੀ ਸੀ। ਇੱਕ ਪਾਸੇ ਪੁਰਾਣਾ ਘਰ ਜਿਸ ਨਾਲ ਉਸ ਦੀ ਜ਼ਿੰਦਗੀ ਜੁੜੀ ਸੀ, ਦੂਜੇ ਪਾਸੇ ਬੱਚਿਆਂ ਦੇ ਸੁਪਨੇ। ਪਿੰਡ ਦੇ ਲੋਕ ਵੀ ਅਕਸਰ ਗੁਰਦਿੱਤੇ ਨਾਲ ਗੱਲਾਂ ਕਰਦੇ, ਵੇ ਗੁਰਦਿੱਤਿਆ, ਤੇਰਾ ਘਰ ਤਾਂ ਅਜੇ ਵੀ ਮਿੱਟੀ ਦਾ, ਨਵਾਂ ਘਰ ਬਣਾ ਕੇ ਬੱਚਿਆਂ ਨੂੰ ਸਹੂਲਤਾਂ ਦੇ। ਕਈ ਵਾਰੀ ਲੋਕ ਤਾਨੇ ਵੀ ਕਰਦੇ ਕਿ ਅੱਜ ਕੱਲ੍ਹ ਤਾਂ ਹਰ ਕੋਈ ਪੱਕਾ ਬਣਾ ਰਿਹਾ ਹੈ, ਗੁਰਦਿੱਤਾ ਹੀ ਹੈ ਜੋ ਹਾਲੇ ਵੀ ਪੁਰਾਣੇ ਜ਼ਮਾਨੇ ਵਿੱਚ ਫਸਿਆ ਹੋਇਆ ਹੈ। ਗੁਰਦਿੱਤਾ ਹੱਸ ਕੇ ਕਹਿ ਦਿੰਦਾ, ਲੋਕਾਂ ਦੀ ਸੋਚ ਕੱਚੀ ਹੋ ਸਕਦੀ ਹੈ, ਪਰ ਮੇਰਾ ਮਿੱਟੀ ਦਾ ਘਰ ਪੱਕਾ ਏ। ਇਹ ਸਿਰਫ ਮਕਾਨ ਨਹੀਂ, ਇਹ ਮੇਰੀ ਰੂਹ ਹੈ। ਇੱਕ ਰਾਤ ਮੀਂਹ ਬਹੁਤ ਜ਼ੋਰ ਨਾਲ ਪਿਆ, ਹਵਾ ਅਜਿਹੀ ਬੱਗੀ ਕਿ ਛੱਤ ਹਿੱਲਣ ਲੱਗੀ। ਬੱਚੇ ਡਰ ਗਏ। ਸੁਹਾਗਣ ਨੇ ਗੁਰਦਿੱਤੇ ਨੂੰ ਕਿਹਾ, ਵੇਖੋ ਜੀ, ਹੁਣ ਤਾਂ ਹੱਦ ਹੋ ਗਈ ਹੈ, ਇਹ ਘਰ ਕਦੇ ਵੀ ਡਿੱਗ ਸਕਦਾ, ਬੱਚਿਆਂ ਦੀ ਜ਼ਿੰਦਗੀ ਖਤਰੇ ਵਿੱਚ ਹੈ। ਗੁਰਦਿੱਤੇ ਨੇ ਉਸ ਰਾਤ ਆਪਣੇ ਵਿਹੜੇ ਵਿੱਚ ਖੜਾ ਹੋ ਕੇ ਆਸਮਾਨ ਵੱਲ ਵੇਖਿਆ। ਬਿਜਲੀ ਚਮਕ ਰਹੀ ਸੀ, ਮੀਂਹ ਬੇਹਿਸਾਬ ਪੈ ਰਿਹਾ ਸੀ। ਉਸ ਦੇ ਦਿਲ ਵਿੱਚ ਇੱਕ ਲੜਾਈ ਚੱਲ ਰਹੀ ਸੀ ਕਿ ਉਹ ਘਰ ਦੀ ਇੱਜ਼ਤ ਬਚਾਵੇ ਜਾਂ ਬੱਚਿਆਂ ਦੀ ਸੁਰੱਖਿਆ ਲਈ ਨਵੀਂ ਸ਼ੁਰੂਆਤ ਕਰੇ। ਉਸ ਰਾਤ ਉਸਨੇ ਆਪਣੇ ਬੱਚੇ ਆਪਣੇ ਆਪ ਨਾਲ ਗੱਲਾਂ ਕੀਤੀਆਂ, ਇਹ ਘਰ ਮੇਰੇ ਪਿਤਾ ਦੀ ਵਿਰਾਸਤ ਹੈ, ਮੈਂ ਇਸ ਨੂੰ ਕਿਵੇਂ ਛੱਡ ਸਕਦਾ ਹਾਂ? ਪਰ ਜੇ ਇਸ ਕਾਰਨ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ ਤਾਂ ਮੈਂ ਕਦੇ ਆਪਣੇ ਆਪ ਨੂੰ ਮਾਫ ਨਹੀਂ ਕਰਾਂਗਾ। ਸਵੇਰੇ ਤੱਕ ਗੁਰਦਿੱਤਾ ਸੌਂ ਨਹੀਂ ਸਕਿਆ। ਉਸ ਦਾ ਦਿਲ ਭਾਰੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਜਿਵੇਂ ਆ ਘਰ ਆਪ ਉਸ ਨਾਲ ਗੱਲਾਂ ਕਰ ਰਿਹਾ ਹੋਵੇ ਕਿ ਮੈਨੂੰ ਛੱਡ ਨਾ ਗੁਰਦਿੱਤੇ, ਮੈਂ ਵੀ ਤੇਰਾ ਸਾਥੀ ਹਾਂ, ਮੈਂ ਤੇਰੇ ਦੁੱਖ ਸੁੱਖ ਵੇਖੇ ਐ, ਜੇ ਤੂੰ ਮੈਨੂੰ ਛੱਡੇਗਾ ਤਾਂ ਮੈਂ ਟੁੱਟ ਜਾਵਾਂਗਾ। ਇਸ ਤਰ੍ਹਾਂ ਕਰਦੇ ਕਰਦੇ ਗੁਰਦਿੱਤਾ ਦੀ ਸਾਰੀ ਰਾਤ ਬੀਤ ਗਈ। ਉਹ ਸਾਰੀ ਰਾਤ ਸੌਂ ਨਾ ਸਕਿਆ। ਅਗਲੇ ਦਿਨ ਗੁਰਦਿੱਤਾ ਖੇਤਾਂ ਵਿੱਚ ਕੰਮ ਕਰ ਰਿਹਾ ਸੀ, ਪਰ ਉਸ ਦਾ ਮਨ ਘਰ ਵਿੱਚ ਹੀ ਅਟਕਿਆ ਪਿਆ ਸੀ। ਹਲ ਚਲਾਉਂਦੇ ਸਮੇਂ ਉਸ ਨੂੰ ਅਚਾਨਕ ਆਪਣੇ ਪਿਤਾ ਦੀਆਂ ਗੱਲਾਂ ਯਾਦ ਆਈਆਂ, ਪੁੱਤ ਗੁਰਦਿੱਤੇ, ਘਰ ਸਿਰਫ ਮਿੱਟੀ ਦੀਆਂ ਕੰਧਾਂ ਨਹੀਂ ਹੁੰਦਾ, ਇਹ ਪਰਿਵਾਰ ਦੀਆਂ ਯਾਦਾਂ ਦਾ ਪਿੰਜਰਾ ਹੁੰਦਾ। ਜੇ ਘਰ ਢਹਿ ਵੀ ਜਾਵੇ, ਉਸ ਵਿੱਚ ਬਸੀ ਯਾਦ ਕਦੇ ਨਹੀਂ ਢਹਿੰਦੀ। ਇਹ ਗੱਲ ਉਸਨੇ ਦਿਲ ਵਿੱਚ ਵੱਜ ਗਈ। ਉਸ ਨੂੰ ਲੱਗਿਆ ਕਿ ਜਿਵੇਂ ਪਿਤਾ ਅਜੇ ਵੀ ਉਸ ਨੂੰ ਸਮਝਾ ਰਹੇ ਨੇ। ਸ਼ਾਮ ਨੂੰ ਜਦੋਂ ਪਰਿਵਾਰ ਇਕੱਠਾ ਹੋ ਕੇ ਬੈਠਿਆ, ਸੁਹਾਗਣ ਨੇ ਨਰਮੀ ਨਾਲ ਕਿਹਾ, ਵੇਖੋ ਜੀ, ਮੈਂ ਤੁਹਾਡੇ ਜਜ਼ਬਾਤਾਂ ਨੂੰ ਸਮਝਦੀ ਹਾਂ, ਪਰ ਅਸੀਂ ਬੱਚਿਆਂ ਦੀਆਂ ਖੁਆਇਸ਼ਾਂ ਵੀ ਦੇਖ ਅਣਦੇਖਾ ਨਹੀਂ ਕਰ ਸਕਦੇ। ਉਹਨਾਂ ਦਾ ਭਵਿੱਖ ਅੱਗੇ ਸ਼ਹਿਰ ਨਾਲ ਜੁੜਿਆ ਹੋਇਆ ਹੈ। ਜੇ ਘਰ ਸੁਰੱਖਿਅਤ ਨਹੀਂ ਹੋਵੇਗਾ ਤਾਂ ਉਹ ਕਿਵੇਂ ਆਰਾਮ ਨਾਲ ਰਹਿਣਗੇ? ਬਲਵਿੰਦਰ ਨੇ ਕਿਹਾ, ਬਾਪੂ ਜੀ, ਮੈਂ ਚਾਹੁੰਦਾ ਹਾਂ ਕਿ ਤੁਸੀਂ ਵੀ ਸਾਡੇ ਨਾਲ ਚੱਲੋ, ਅਸੀਂ ਨਵਾਂ ਪੱਕਾ ਘਰ ਬਣਾਵਾਂਗੇ, ਤੁਸੀਂ ਸਾਨੂੰ ਛੱਡ ਕੇ ਪਿੱਛੇ ਨਾ ਰਹਿ ਜਾਇਓ। ਗੁਰਮੀਤ ਨੇ ਸ਼ਹਿਰ ਦੀਆਂ ਕਹਾਣੀਆਂ ਦੱਸੀਆਂ। ਉੱਥੇ ਚੌੜੀਆਂ ਸੜਕਾਂ, ਬਿਜਲੀ ਕਦੇ ਨਹੀਂ ਜਾਂਦੀ, ਨਲਕਿਆਂ ਵਿੱਚ ਹਮੇਸ਼ਾ ਪਾਣੀ ਆਉਂਦਾ, ਲੋਕ ਵੱਡੇ ਘਰਾਂ ਵਿੱਚ ਰਹਿੰਦੇ ਨੇ। ਸਾਡਾ ਪੁਰਾਣਾ ਘਰ ਉਹਨਾਂ ਦੇ ਸਾਹਮਣੇ ਤਾਂ ਕੁਝ ਵੀ ਨਹੀਂ।
ਹਰਵੀਰ ਨੇ ਹੌਲੀ ਆਵਾਜ਼ ਵਿੱਚ ਕਿਹਾ, ਪਰ ਮੈਂ ਤਾਂ ਇਸ ਘਰ ਨੂੰ ਨਹੀਂ ਛੱਡਣਾ ਚਾਹੁੰਦੀ। ਇਹ ਘਰ ਸਾਡਾ ਸਾਥੀ ਹੈ, ਮੈਂ ਤਾਂ ਇੱਥੇ ਹੀ ਰਵਾਂਗੀ। ਸੁਹਾਗਣ ਨੇ ਕੁੜੀ ਨੂੰ ਪਿਆਰ ਨਾਲ ਗਲੇ ਲਾ ਲਿਆ। ਗੁਰਦਿੱਤੇ ਲਈ ਇਹ ਸਭ ਕੁਝ ਅੰਦਰੂਨੀ ਤੂਫਾਨ ਵਰਗਾ ਸੀ। ਉਸ ਦੇ ਮਨ ਵਿੱਚ ਦੋ ਆਵਾਜ਼ਾਂ ਲੜ ਰਹੀਆਂ ਸਨ। ਇੱਕ ਕਹਿੰਦੀ, ਘਰ ਨੂੰ ਛੱਡ ਦੇ, ਬੱਚਿਆਂ ਦੀ ਖਾਤਰ ਨਵੀਂ ਸ਼ੁਰੂਆਤ ਕਰ। ਦੂਜੀ ਕਹਿੰਦੀ, ਘਰ ਨੂੰ ਛੱਡਣਾ ਮਤਲਬ ਆਪਣੀਆਂ ਜੜ੍ਹਾਂ ਤੋਂ ਵਿਛੜਨਾ। ਜੜ੍ਹਾਂ ਤੋਂ ਵਿਛੜਿਆ ਦਰਖਤ ਕਦੇ ਹਰਾ ਨਹੀਂ ਰਹਿੰਦਾ। ਉਹ ਸੋਚ ਰਿਹਾ ਸੀ ਕਿ ਮੇਰਾ ਫਰਜ਼ ਘਰ ਦੇ ਨਾਲ ਆ ਜਾਂ ਪਰਿਵਾਰ ਦੇ ਸੁਪਨਿਆਂ ਨਾਲ। ਇਸ ਵਿਚਕਾਰ ਪਿੰਡ ਦੇ ਇੱਕ ਹੋਰ ਘਰ ਵੀ ਪੱਕੇ ਬਣਨ ਲੱਗ ਪਏ। ਹਰ ਪਾਸੇ ਨਵੀਆਂ ਇਮਾਰਤਾਂ ਦੀ ਰੌਣਕ ਲੱਗੀ ਸੀ। ਉਹ ਲੋਕਾਂ ਨੇ ਆਪਣੇ ਘਰਾਂ ਵਿੱਚ ਟਾਈਲਾਂ, ਵੱਡੇ ਦਰਵਾਜ਼ੇ, ਲੋਹੇ ਦੇ ਗੇਟ ਲਗਾ ਲਏ ਸਨ। ਜਦੋਂ ਕੋਈ ਗੁਰਦਿੱਤੇ ਦੇ ਪੁਰਾਣੇ ਘਰ ਵੱਲ ਦੇਖਦਾ, ਉਹ ਸੋਚਦਾ, ਇਹ ਘਰ ਹੁਣ ਪਿੰਡ ਦੀ ਰੌਣਕ ਵਿੱਚ ਫਿੱਕਾ ਰਹਿ ਗਿਆ ਹੈ। ਪਰ ਗੁਰਦਿੱਤੇ ਲਈ ਉਸ ਦੀ ਚਮਕ ਅੱਖਾਂ ਨਾਲ ਵੇਖਣ ਵਾਲੀ ਸੀ, ਸਭ ਤੋਂ ਵੱਖਰੀ ਸੀ। ਇੱਕ ਰਾਤ ਗੁਰਦਿੱਤਾ ਆਪਣੇ ਵਿਹੜੇ ਵਿੱਚ ਬੈਠਾ ਸੀ। ਚੰਨ ਚੜ੍ਹਿਆ ਹੋਇਆ ਸੀ। ਉਸ ਘਰ ਦੀਆਂ ਕੰਧਾਂ ਨੂੰ ਹੌਲੀ-ਹੌਲੀ ਹੱਥ ਲਾ ਕੇ ਬੋਲਿਆ, ਮੇਰੇ ਸਾਥੀ, ਤੂੰ ਮੇਰੇ ਨਾਲ ਕਿੰਨੇ ਸਾਲ ਬਿਤਾਏ ਨੇ। ਹੁਣ ਮੇਰੇ ਬੱਚੇ ਤੈਨੂੰ ਛੱਡਣਾ ਚਾਹੁੰਦੇ ਨੇ। ਮੈਨੂੰ ਦੱਸ, ਮੈਂ ਕੀ ਕਰਾਂ? ਜੇ ਮੈਂ ਤੈਨੂੰ ਛੱਡਾਂਗਾ ਤਾਂ ਮੇਰੀ ਰੂਹ ਅਧੂਰੀ ਰਹਿ ਜਾਵੇਗੀ। ਉਸ ਸਮੇਂ ਮੈਨੂੰ ਮਹਿਸੂਸ ਹੋਇਆ ਜਿਵੇਂ ਕੰਧ ਮੈਨੂੰ ਜਵਾਬ ਦੇ ਰਹੀ ਹੋਵੇ। ਗੁਰਦਿੱਤੇ, ਜੇ ਤੇਰਾ ਪਿਆਰ ਸੱਚਾ ਹੈ ਤਾਂ ਮੈਂ ਕਦੇ ਵੀ ਨਹੀਂ ਢਾਹਾਂਗਾ। ਮੇਰੀ ਮਿੱਟੀ ਤੇਰੇ ਨਾਲ ਖੜ੍ਹੀ ਰਹੇਗੀ। ਇਹ ਸੁਣ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਸੋਚਦਾ ਰਿਹਾ ਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਉਹਨਾਂ ਦਿਨਾਂ ਵਿੱਚ ਘਰ ਦੇ ਘਰ ਨੇ ਸਿਰਫ ਦੁੱਖ ਹੀ ਨਹੀਂ ਸੀ ਵੇਖੇ, ਸਗੋਂ ਖੁਸ਼ੀਆਂ ਵੀ ਵੇਖੀਆਂ ਸਨ। ਬਲਵਿੰਦਰ ਦੇ ਦਸਵੀਂ ਕਲਾਸ ਪਾਸ ਕਰਨ ਤੇ ਪਿੰਡ ਵਿੱਚ ਛੋਟਾ ਜਿਹਾ ਜਸ਼ਨ ਹੋਇਆ। ਗੁਰਦਿੱਤੇ ਨੇ ਵਿਹੜੇ ਵਿੱਚ ਖਾਸ ਦਾਵਤ ਦਿੱਤੀ। ਲੋਕਾਂ ਨੇ ਆ ਕੇ ਵਧਾਈਆਂ ਦਿੱਤੀਆਂ, ਔਰਤਾਂ ਨੇ ਗੀਤ ਗਾਏ, ਵਧਾਈਆਂ ਹੋਣ ਮੁੰਡਿਆ, ਵਧਾਈਆਂ ਹੋਣ ਪਰਿਵਾਰ ਨੂੰ। ਘਰ ਦੀਆਂ ਕੰਧਾਂ ਉਸ ਰਾਤ ਹਾਸਿਆਂ ਤੇ ਖੁਸ਼ੀ ਨਾਲ ਗੂੰਜ ਰਹੀਆਂ ਸਨ। ਗੁਰਦਿੱਤਾ ਸੋਚ ਰਿਹਾ ਸੀ, ਇਹ ਮਿੱਟੀ ਦਾ ਘਰ ਹੀ ਹੈ ਜਿਸ ਨੇ ਇਹਨਾਂ ਖੁਸ਼ੀਆਂ ਵਿੱਚ ਆਪਣੇ ਵਿੱਚ ਸਮੇਟਿਆ ਹੋਇਆ ਹੈ। ਜੇ ਨਾ ਹੁੰਦਾ ਤਾਂ ਇਹ ਰੌਣਕ ਵੀ ਨਾ ਹੁੰਦੀ। ਗੁਰਦਿੱਤੇ ਦੀ ਮਾਂ ਦੇ ਗਾਏ ਲੋਰੀਆਂ ਦੀਆਂ ਧੁਨਾਂ ਉਸ ਦੇ ਕੰਨਾਂ ਵਿੱਚ ਅਜੇ ਵੀ ਗੂੰਜਦੀਆਂ ਸਨ। ਉਸ ਨੂੰ ਯਾਦ ਸੀ ਕਿ ਕਿਸ ਤਰ੍ਹਾਂ ਉਹ ਇਸੇ ਘਰ ਦੇ ਆਂਗਣ ਵਿੱਚ ਆਪਣੇ ਦੋਸਤਾਂ ਨਾਲ ਗੁੱਲੀ ਡੰਡਾ ਖੇਡਦਾ ਹੁੰਦਾ ਸੀ। ਉਸ ਨੂੰ ਆਪਣੀ ਪਹਿਲੀ ਵਿਆਹ ਦੀ ਰਾਤ ਵੀ ਯਾਦ ਹੈ, ਜਦੋਂ ਸੁਹਾਗਣ ਉਸ ਦੇ ਘਰ ਵਿੱਚ ਵਿਆਹ ਕੇ ਇਸੇ ਘਰ ਵਿੱਚ ਆਈ ਸੀ। ਹੌਲੀ ਜਿਹੀ ਆਵਾਜ਼ ਵਿੱਚ ਉਸਨੇ ਆਪਣੇ ਆਪ ਨੂੰ ਕਿਹਾ, ਇਹ ਘਰ ਤਾਂ ਮੇਰੀ ਜ਼ਿੰਦਗੀ ਦਾ ਸੀਸਾ ਹੈ। ਜਦ ਤੱਕ ਇਹ ਖੜ੍ਹਾ ਹੈ, ਮੇਰੀ ਰੂਹ ਨੂੰ ਆਸਰਾ ਹੈ। ਘਰ ਪਰ ਪਿੰਡ ਦੇ ਲੋਕਾਂ ਦੀ ਸੋਚ ਵੱਖਰੀ ਸੀ। ਕਈ ਵਾਰ ਬੱਚਿਆਂ ਦੇ ਦੋਸਤ ਉਹਨਾਂ ਨੂੰ ਕਹਿੰਦੇ, ਤਾਨਾ ਮਾਰਦੇ, ਤੁਹਾਡਾ ਘਰ ਤਾਂ ਬਹੁਤ ਪੁਰਾਣਾ ਏ, ਆ ਕੇ ਦੇਖ ਸਾਡੇ ਘਰੇ ਨਵੇਂ ਪੱਖੇ, ਨਵੀਆਂ ਟਾਈਲਾਂ ਲੱਗੀਆਂ ਨੇ, ਸਾਫ਼ ਕਮਰੇ ਨੇ। ਇਹ ਸੁਣ ਕੇ ਬਲਵਿੰਦਰ ਤੇ ਗੁਰਮੀਤ ਦੇ ਮਨ ਵਿੱਚ ਹੌਲੀ-ਹੌਲੀ ਲੱਜਤ ਆਉਣ ਲੱਗਦੀ। ਉਹ ਸੋਚਦੇ, ਸਾਡੇ ਦੋਸਤ ਸਾਨੂੰ ਕੱਚੇ ਘਰ ਵਾਲਾ ਕਹਿ ਕੇ ਮਜ਼ਾਕ ਉਡਾਉਂਦੇ ਨੇ। ਅਸੀਂ ਵੀ ਤਾਂ ਚਾਹੁੰਦੇ ਹਾਂ ਕਿ ਸਾਡਾ ਨਵਾਂ ਤੇ ਸੋਹਣਾ ਪੱਕਾ ਘਰ ਬਣੇ। ਸੁਹਾਗਣ ਕਈ ਵਾਰੀ ਗੁਰਦਿੱਤੇ ਨੂੰ ਸਮਝਾਉਂਦੀ, ਘਰ ਪਿਆਰਾ ਹੈ, ਮੈਂ ਵੀ ਜਾਣਦੀ ਹਾਂ, ਪਰ ਵੇਖੋ ਜੀ, ਸਮਾਂ ਬਦਲ ਰਿਹਾ। ਜੇ ਅਸੀਂ ਬੱਚਿਆਂ ਲਈ ਕੁਝ ਨਾ ਕੀਤਾ ਤਾਂ ਉਹ ਸਾਡੇ ਨਾਲ ਨਾਰਾਜ਼ ਹੋ ਜਾਣਗੇ।
ਘਰ ਨਾਲ ਪਿਆਰ ਕਰੋ, ਪਰ ਪਿਆਰ ਦੇ ਨਾਲ-ਨਾਲ ਸਮੇਂ ਦੇ ਨਾਲ ਵੀ ਚੱਲੋ, ਇਹ ਲਾਜ਼ਮੀ ਹੈ। ਗੁਰਦਿੱਤਾ ਚੁੱਪ ਰਹਿੰਦਾ। ਉਸ ਦਾ ਦਿਲ ਮੰਨਦਾ ਹੀ ਨਹੀਂ ਸੀ ਕਿ ਉਹ ਘਰ ਨੂੰ ਛੱਡ ਦੇਵੇ, ਪਰ ਉਸ ਨੂੰ ਸੁਹਾਗਣ ਦੀ ਗੱਲ ਵੀ ਸਹੀ ਲੱਗਦੀ ਸੀ। ਇੱਕ ਦਿਨ ਦੁਪਹਿਰ ਨੂੰ ਜਦੋਂ ਸਭ ਖੇਤਾਂ ਵਿੱਚ ਸਨ ਤਾਂ ਘਰ ਦੇ ਪਿਛਲੇ ਵਾਲੀ ਕੰਧ ਦਾ ਇੱਕ ਵੱਡਾ ਟੁਕੜਾ ਢਹਿ ਗਿਆ। ਖੁਸ਼ਕਿਸਮਤੀ ਨਾਲ ਕੋਈ ਅੰਦਰ ਨਹੀਂ ਸੀ, ਪਰ ਜਦੋਂ ਬੱਚਿਆਂ ਨੇ ਵੇਖਿਆ ਤਾਂ ਉਹ ਬਹੁਤ ਡਰ ਗਏ। ਬਲਵਿੰਦਰ ਨੇ ਤੁਰੰਤ ਕਿਹਾ, ਬਾਪੂ ਜੀ, ਹੁਣ ਤਾਂ ਸਾਬਤ ਹੀ ਹੋ ਗਿਆ ਕਿ ਇਹ ਘਰ ਖਤਰਨਾਕ ਹੈ, ਜੇ ਅਸੀਂ ਅੰਦਰ ਰਹੀਏ ਤਾਂ ਕੁਝ ਵੀ ਹੋ ਸਕਦਾ। ਸੁਹਾਗਣ ਨੇ ਬੜੀ ਗੰਭੀਰ ਆਵਾਜ਼ ਵਿੱਚ ਕਿਹਾ, ਵੇਖ ਲਿਆ ਜੀ, ਹੁਣ ਤਾਂ ਕੋਈ ਸ਼ੱਕ ਨਹੀਂ, ਸਾਨੂੰ ਪੱਕਾ ਘਰ ਬਣਾਉਣ ਦਾ ਫੈਸਲਾ ਕਰਨਾ ਹੀ ਚਾਹੀਦਾ। ਗੁਰਦਿੱਤਾ ਅੰਦਰੋਂ ਹਿੱਲ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਲੱਗਿਆ ਕਿ ਜਿਵੇਂ ਘਰ ਉਸ ਦੇ ਸਾਹਮਣੇ ਰੋਂਦਾ ਹੋਇਆ ਕਹਿ ਰਿਹਾ ਹੋਵੇ, ਮੈਂ ਕਮਜ਼ੋਰ ਹੋ ਗਿਆ, ਪਰ ਹਾਲੇ ਵੀ ਤੇਰੇ ਨਾਲ ਆ, ਮੈਨੂੰ ਨਾ ਛੱਡ। ਉਹ ਅੱਖਾਂ ਵਿੱਚ ਹੰਝੂ ਲਈ ਖੜਾ ਸੀ ਤੇ ਸੋਚ ਹੀ ਰਿਹਾ ਸੀ ਕਿ ਉਹ ਕੀ ਕਰੇ। ਕੰਧ ਢਹਿ ਜਾਣ ਵਾਲੀ ਘਟਨਾ ਤੋਂ ਬਾਅਦ ਸਾਰੇ ਪਰਿਵਾਰ ਦਾ ਮਨ ਹੋਰ ਵੀ ਨਵਾਂ ਘਰ ਬਣਾਉਣ ਵੱਲ ਮੁੜ ਪਿਆ। ਪਿੰਡ ਦੇ ਲੋਕ ਵੀ ਆ ਕੇ ਕਹਿਣ ਲੱਗੇ, ਗੁਰਦਿੱਤੇ ਭਰਾ, ਹੁਣ ਨਾ ਦੇਰ ਕਰ, ਜਿੰਨਾ ਪਿਆਰ ਕਰਨਾ ਸੀ ਕਰ ਲਿਆ, ਹੁਣ ਨਵੇਂ ਘਰ ਵੱਲ ਸੋਚ। ਬੱਚਿਆਂ ਦਾ ਵੀ ਹੱਕ ਹੈ ਕਿ ਉਹ ਸੁਰੱਖਿਅਤ ਘਰ ਵਿੱਚ ਰਹਿਣ। ਗੁਰਦਿੱਤੇ ਨੂੰ ਇਹ ਸੁਣ ਕੇ ਬਹੁਤ ਦੁੱਖ ਹੋਇਆ ਤੇ ਅੰਦਰੋਂ ਘਬਰਾਹਟ ਵੀ ਹੋਈ। ਉਸ ਨੂੰ ਲੱਗਦਾ ਸੀ ਕਿ ਜਿਵੇਂ ਆਪਣਾ ਹੀ ਕੋਈ ਉਸ ਤੋਂ ਦੂਰ ਹੋ ਰਿਹਾ ਹੋਵੇ। ਰਾਤ ਨੂੰ ਜਦੋਂ ਸਾਰੇ ਸੌਂ ਰਹੇ ਸਨ, ਗੁਰਦਿੱਤਾ ਵਿਹੜੇ ਵਿੱਚ ਬੈਠਾ ਸੀ। ਉਸਨੇ ਮਿੱਟੀ ਦੀ ਕੰਧ ਨੂੰ ਹੱਥ ਲਾ ਕੇ ਕਿਹਾ, ਮੇਰੇ ਸਾਥੀ, ਮੇਰੇ ਬਚਪਨ ਦੇ ਗਵਾਹ, ਹੁਣ ਲੋਕ ਕਹਿੰਦੇ ਆ ਕਿ ਤੇਰਾ ਸਮਾਂ ਮੁੱਕ ਗਿਆ, ਕੀ ਇਹ ਸੱਚ ਹੈ? ਕੰਧ ਤੋਂ ਮਿੱਟੀ ਦੇ ਕਣ ਝੜ ਕੇ ਹੱਥ ਵਿੱਚ ਆ ਗਏ। ਉਹਨਾਂ ਨੂੰ ਵੇਖ ਕੇ ਗੁਰਦਿੱਤੇ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਅੰਦਰੋਂ ਲੱਗਦਾ ਸੀ ਜਿਵੇਂ ਘਰ ਉਸ ਨਾਲ ਗੱਲਾਂ ਕਰ ਰਿਹਾ ਹੋਵੇ। ਉਸੇ ਰਾਤ ਗੁਰਦਿੱਤੇ ਨੂੰ ਇੱਕ ਅਜੀਬ ਸੁਪਨਾ ਆਇਆ। ਉਸਨੇ ਵੇਖਿਆ ਕਿ ਉਸ ਦਾ ਪੁਰਾਣਾ ਘਰ ਬੋਲ ਰਿਹਾ ਹੈ, ਗੁਰਦਿੱਤੇ, ਤੂੰ ਮੇਰੇ ਅੰਦਰ ਜੰਮਿਆ, ਵੱਡਾ ਹੋਇਆ, ਤੇਰੀਆਂ ਖੁਸ਼ੀਆਂ ਤੇ ਦੁੱਖ ਸੰਭਾਲੇ ਨੇ। ਜੇ ਤੂੰ ਮੈਨੂੰ ਛੱਡਣਾ ਚਾਹੁੰਦਾ ਹੈ ਤਾਂ ਕੋਈ ਗੱਲ ਨਹੀਂ, ਪਰ ਯਾਦ ਰੱਖੀਂ, ਘਰ ਸਿਰਫ ਇੱਟਾਂ ਤੇ ਸੀਮਿੰਟ ਨਾਲ ਨਹੀਂ ਬਣਦੇ। ਘਰ ਪਿਆਰ ਤੇ ਯਾਦਾਂ ਤੇ ਆਪਣਾਪਣ ਨਾਲ ਬਣਦੇ ਨੇ। ਜੇ ਤੂੰ ਉਹ ਸਾਂਭ ਕੇ ਰੱਖੇਂਗਾ ਤਾਂ ਮੈਂ ਤੇਰੇ ਨਾਲ ਹਮੇਸ਼ਾ ਤੇਰੇ ਵਿੱਚ ਮਨ ਵਿੱਚ ਹੀ ਰਵਾਂਗਾ। ਸੁਪਨੇ ਦੇ ਜਾਗ ਕੇ ਗੁਰਦਿੱਤੇ ਨੂੰ ਹੌਲਾਪਨ ਮਹਿਸੂਸ ਹੋਇਆ। ਉਸਦੇ ਮਨ ਵਿੱਚ ਆਇਆ, ਸ਼ਾਇਦ ਘਰ ਠੀਕ ਕਹਿ ਰਿਹਾ ਏ। ਨਵਾਂ ਘਰ ਬਣਾਉਣਾ ਵੀ ਲਾਜ਼ਮੀ ਹੈ, ਪਰ ਪੁਰਾਣੀਆਂ ਯਾਦਾਂ ਨੂੰ ਮੈਂ ਦਿਲ ਵਿੱਚ ਜਗ੍ਹਾ ਦੇਣ ਦੇਣਾ ਉਸ ਤੋਂ ਵੀ ਵੱਧ ਜ਼ਰੂਰੀ ਹੈ। ਦੂਜੇ ਪਾਸੇ ਬਲਵਿੰਦਰ ਤੇ ਗੁਰਮੀਤ ਨਵੇਂ ਘਰ ਦੇ ਸੁਪਨੇ ਬੁਣ ਰਹੇ ਸਨ। ਉਹ ਕਹਿੰਦੇ, ਅਸੀਂ ਵੱਡਾ ਘਰ ਬਣਾਵਾਂਗੇ, ਕਮਰਿਆਂ ਵਿੱਚ ਖਿੜਕੀਆਂ ਆਉਣਗੀਆਂ, ਛੱਤ ਤੇ ਪਾਣੀ ਦੀ ਟੈਂਕੀ ਹੋਵੇਗੀ, ਸਾਰੇ ਦੋਸਤ ਕਹਿਣਗੇ, ਵੇਖੋ ਇਹਨਾਂ ਦਾ ਘਰ ਕਿੰਨਾ ਸੋਹਣਾ ਹੈ। ਸੁਹਾਗਣ ਵੀ ਉਸੇ ਘਰ ਦੀਆਂ ਗੱਲਾਂ ਸੁਣ ਕੇ ਮੁਸਕਰਾਉਂਦੀ, ਉਹ ਵੀ ਖੁਸ਼ੀ ਉਸ ਨੂੰ ਵੀ ਖੁਸ਼ੀ ਸੀ, ਉਸ ਦੇ ਬੱਚਿਆਂ ਦਾ ਮਨੋਬਲ ਵੱਧ ਰਿਹਾ ਸੀ। ਇੱਕ ਸਵੇਰ ਗੁਰਦਿੱਤੇ ਨੇ ਸਭ ਨੂੰ ਇਕੱਠਾ ਕੀਤਾ ਤੇ ਹੌਲੀ ਜਿਹੀ ਆਵਾਜ਼ ਵਿੱਚ ਬੋਲਿਆ, ਬੱਚੇ ਬੱਚੋ, ਸੁਹਾਗਣ, ਮੈਂ ਸੋਚ ਲਿਆ ਕਿ ਅਸੀਂ ਨਵਾਂ ਘਰ ਬਣਾਵਾਂਗੇ, ਪਰ ਇੱਕ ਗੱਲ ਯਾਦ ਰੱਖਣਾ ਕਿ ਇਸ ਪੁਰਾਣੇ ਘਰ ਨੂੰ ਅਸੀਂ ਕਦੇ ਨਹੀਂ ਭੁੱਲਾਂਗੇ। ਇਸ ਦੇ ਵਿੱਚ ਕੁਝ ਮਿੱਟੀ, ਕੁਝ ਲੱਕੜਾਂ ਦੇ ਟੁਕੜੇ ਤੇ ਕੁਝ ਯਾਦਾਂ ਅਸੀਂ ਨਵੇਂ ਘਰ ਵਿੱਚ ਨਾਲ ਲੈ ਕੇ ਜਾਵਾਂਗੇ। ਇਹ ਸਾਡੀਆਂ ਜੜ੍ਹਾਂ ਨੇ। ਸਾਰੇ ਪਰਿਵਾਰ ਨੇ ਉਸ ਦੀ ਗੱਲ ਮੰਨ ਲਈ ਤੇ ਬੱਚਿਆਂ ਦੀਆਂ ਅੱਖਾਂ ਵਿੱਚ ਚਮਕ ਸੀ ਤੇ ਗੁਰਦਿੱਤੇ ਦੀਆਂ ਅੱਖਾਂ ਵਿੱਚ ਹੰਝੂ ਸਨ, ਕਿਉਂਕਿ ਗੁਰਦਿੱਤਾ ਦਾ ਮਨ ਤਾਂ ਨਹੀਂ ਸੀ ਕਰਦਾ, ਪਰ ਉਹ ਇੱਕ ਜਾ ਰਿਹਾ ਸੀ, ਕਿਉਂਕਿ ਆਪਣੇ ਬੱਚਿਆਂ ਦੇ ਲਈ ਉਸ ਨੂੰ ਇਹ ਸਭ ਕਰਨਾ ਪੈ ਰਿਹਾ ਸੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।